کی کرو ساٹیاں منگا پوری کرو ساٹیاں منگا پوری کرو ਕੀ ਆਪਣਾ ਨਾਮ ਤੇ ਹਾਂਜੀ ਮੇਰਾ ਨਾਮ ਹੈ ਬਲਬਸ ਸਿੰਘ ਮੈਂ ਸ਼ੇਮੇਂਦੇ ਸਰ ਦਾ ਰਹਿਣ ਵਾਲਾ ਹਾਂ ਸਾਡੀ ਜਿਹੜੀ ਏਜੰਸੀਆਂ ਨੇ ਆ ਗਿਆ ਪੰਜਾਬ ਪੁਲਿਸ ਕੋਰੋਨਾ ਮੋਡ ਦੇ ਦੌਰਿਆਂ ਨੇ ਆ ਗਿਆ ਅਸੀਂ ਉਹ ਜੋਧੇ ਆ ਗਿਆ ਜਿਹਨਾਂ ਕੋਰੋਨਾ ਕਾਲ ਵਿੱਚ ਪੰਜਾਬ ਪੁਲਿਸ ਨਾਲ ਮੋਢੇ ਨਾਲ ਮੋਢਾ ਲਾ ਕੇ ਡਿਊਟੀ ਨਿਭਾਈ ਸੀ ਠੀਕ ਹੈ ਜੀ 2 ਤੋਂ 2.5 ਸਾਲ ਪੰਜਾਬ ਸਰਕਾਰ ਨਾਲ ਡਿਊਟੀ ਕੀਤੀ ਹੈ ਜੀ ਪਰੀ ਸੇਵਾ ਤੇ ਹੁਣ ਤੁਹਾਡੇ ਕੀ ਮੰਗਾਂ ਨੇ ਮੰਗਾ ਸਰ ਆਪਣੀ ਇਹ ਹੈ ਕਿ ਪੰਜਾਬ ਸਰਕਾਰ ਨਾਲ ਸਰ ਜਿਹੜੀ ਸਰਕਾਰ ਇਹਨਾਂ ਦੀ ਨਹੀਂ ਸੀ ਉਸ ਟਾਈਮ ਤੇ ਕਾਂਗਰਸ ਸਰਕਾਰ ਜਿਸ ਟਾਈਮ ਤੇ ਸਾਨੂੰ ਰੱਖਿਆ ਗਿਆ ਸੀ ਉਹ ਤੋਂ ਬਾਅਦ ਸਰ ਇਹਨਾਂ ਦੀ ਸਰਕਾਰ ਆਈ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਸਾਡੀ ਜਦੋਂ ਸਰਕਾਰ ਆਊਗੀ ਸਾਡੀ ਸਰਕਾਰੋਂ ਤੇ ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਕਰਾਵਾਂਗੇ ਜੀ ਉਸ ਤੋਂ ਬਾਅਦ ਸਰ ਸਾਡੀਆਂ ਸਮੇਂ-ਸਮੇਂ ਸਰ ਜਿਹੜੀਆਂ ਸਬ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ ਆ ਵਾ ਹਰਪਾਲ ਜੀ ਮਾਨ ਜੀ ਨਾਲ ਤੇ ਤਕਰੀਬਨ ਆਪਣਾ ਸਰ 4 ਸਾਲ ਹੋ ਗਏ ਸਾਨੂੰ ਇਦਾਂ ਹੀ ਸੰਘਰਸ਼ ਕਰਦਿਆਂ ਨੂੰ ਇੰਨਾ ਨਾਂ ਸਰ ਮੀਟਿੰਗ ਹੁੰਦੀ ਹੈ ਮੀਟਿੰਗ ਵਿੱਚ ਇਹ ਕਿੰਨੇ ਸਾਰੇ ਜਿਹੜੀ ਪਿਛਲੀ ਸਾਡੀ ਮੀਟਿੰਗ ਹੋਈ 15 9 ਦੀ 2025 ਵਿੱਚ ਉਹਨੇ ਵਿੱਚ ਉਹਨਾਂ ਨੇ ਹਰਪਾਲ ਜੀ ਮਾਜ ਨੇ ਕਿਹਾ ਜੀ ਤੁਹਾਨੂੰ ਜਿਹੜੇ ਆਪਣਾ ਆਪਣੇ 144 ਸਾਥੀ ਹੈ ਜੀ ਥੋੜਾ ਉਹਨੇ ਕਿਹਾ ਵੀ ਤੁਹਾਨੂੰ ਜਿਹੜੇ 144 ਸਾਥੀ ਹੈ ਤਰਸ ਦੇ ਆਧਾਰ ਤੇ ਤੁਹਾਨੂੰ ਹੌਂ ਗੜ ਵਿੱਚ ਰੱਖ ਦਿੰਦੇ ਆ ਜੀ ਉਸ ਤੋਂ ਬਾਅਦ ਸਾਰੇ ਨਾਂ ਦੇ ਕੋਈ ਸਾਨੂੰ ਫੋਨ ਆਉਂਦਾ ਕੋਈ ਅਫਸਰ ਅਧਿਕਾਰੀਆਂ ਦਾ ਤੇ ਨਾਂ ਸਾਰੇ ਸਾਨੂੰ ਕੋਈ ਮੈਸੇਜ ਆਉਂਦਾ ਕੋਈ ਕੋਈ ਟ੍ਰੇਨਿੰਗ ਕਰਾਇਆ ਸਰ ਕਰੋਨਾ ਕਾਲ ਵਿੱਚ ਜਦੋਂ ਅਸੀਂ ਜਦੋਂ ਲਾਜ਼ਮਾਂ ਦੀ ਸ਼ੋਰ ਹੋ ਗਈ ਉਸ ਕਰਕੇ ਸਰ ਸਾਨੂੰ ਇਸ ਟੈਂਪਰ ਤੇ ਪਾ ਦਿੱਤਾ ਸੀ ਸਰ ਕੋਈ ਮਾਨ ਪਤਾ ਕੋਈ ਨਹੀਂ ਮਿਲਿਆ ਨਹੀਂ ਸਰ ਅਸੀਂ ਬਿਲਕੁਲ ਫ੍ਰੀ ਹੋ ਪਹੁੰਚ ਸਰ ਤਾਂ ਫੋਨ ਜੇਕਰ ਤੁਹਾਡੇ ਮੰਗਾਂ ਦਾ ਹੱਲ ਨਹੀਂ ਹੁੰਦਾ ਤੇ ਫਿਰ ਅੱਗੇ ਕੀ ਸਰ ਇਦਾਂ ਹੀ ਸੰਘਰਸ਼ ਜਿਹੜਾ ਇਹ ਤਿੱਖਾ ਕਰਾਂਗੇ ਸਰ ਹੋਰ ਜਿੰਨੇ ਨਾਲ ਨਾਲ ਸਾਥ ਲਵਾਂਗੇ ਫੋਨ ਤੱਕ ਕਿੰਨੇ ਕਦਰਾਂ ਵਿਚਾਰੇ ਕਰ ਦਿੱਤੇ ਸਰ ਕਾਫੀ ਜ਼ਿਆਦਾ ਸਰ ਜਿੱਥੇ ਜਿੱਥੇ ਮਤਲਬ ਸਰ ਮਿਲਦਾ ਸਮਾਂ ਉਸ ਤੇ ਆਪਾਂ ਇਸ ਰਿਕਾਰਡ ਦੇ ਅਨੁਸਾਰ ਗੱਲ ਕਰ ਰਹੇ ਹਾਂ ਕਿ ਉਹਨੇ ਤੱਕ ਕੰਟੀਨਿਊ ਰਹੂਗਾ ਇਹ ਕੰਟੀਨਿਊ ਰਹੂਗਾ ਕਿ ਜਿੰਨਾ ਚਿਰ ਸਾਡਾ ਪੱਕਾ ਹੱਲ ਨਹੀਂ ਹੁੰਦਾ ਕਿ ਸਾਨੂੰ ਜੀਦਾ ਦਾ ਮੇਰਾ ਨਾਮ ਕਿਰਨ ਕਰੋ ਮੇਰਾ ਜਿਲ੍ਹਾ ਤਰਨਤਾਰਨ ਦਾ ਹੈ ਸਾਡੇ 4 ਸਾਲ ਤੋਂ ਮਤਲਬ ਜੋ ਤਾਂ ਕਿਹਾ ਰਿਹਾ ਨਾ ਪਰ ਨਿਰਧਾਰਨ ਲੱਗ ਰਿਹਾ ਸਾਡੇ ਨਾਲ ਸਾਡੀਆਂ ਮੀਟਿੰਗਾਂ ਵੀ ਹੋ ਚੁੱਕੀਆਂ ਪੰਜਾਬ ਭੰਗ ਦੇ ਵਿੱਚ ਸਾਡੇ ਨਾਲ ਵਾਦੇ ਕੀਤੇ ਗਏ ਮਾਨ ਸਰਕਾਰ ਨੇ ਜੇ ਤੱਕ ਪੂਰੇ ਨਹੀਂ ਕੀਤੇ ਹਮਮ 레ਡੀ ਕਾਂਸਟੇਬਲ ਵੀ ਨਹੀਂ ਥਾਣੇ ਵਿੱਚ ਹੈਗੇ ਜਿਹੜੇ ਕੰਮ ਅਸੀਂ ਕਰਤੀਆਂ ਥਾਣੇ ਨਹੀਂ ਆਲਰੇਡੀ ਟ੍ਰੇਨਡ ਆ ਸਾਨੂੰ ਨੋਲੇਜ ਹੈ ਨਾਲ 3 ਸਾਲ ਤੋਂ ਤੁਹਾਨੂੰ ਪ੍ਰੋਸਾ ਦਿੱਤਾ ਗਾਇਆ ਸਭ ਨੇ ਵਾਦੇ ਕੀਤੇ ਆ ਕਿ ਅਸੀਂ ਸਰਕਾਰ ਆਰਪੀਟਲ ਨੂੰ ਪੱਕਿਆ ਕਰ ਹਾਂ ਹਾਂਜੀ ਉਹ ਕੋਈ ਵਾਦਾ ਪੂਰਾ ਨਹੀਂ ਹੋਇਆ ਕਿੰਨੇ ਸਾਲ ਤੋਂ ਲਾ ਰਹੇ ਹੋ ਚਾਰ ਸਾਲ ਹੋ ਗਏ ਸਰ ਚਾਰ ਸਾਲ ਹੋ ਗਏ ਹਾਂ ਜੇਕਰ ਮਿਲ ਕੇ ਹੁਣ ਥੋਸਾ ਲੈ ਨਿਕਲਦਾ ਤੇ ਕੀ ਅੱਗੇ ਤੁਹਾਡਾ ਅੱਗੇ ਕੀ ਸਰ ਇਤੋਂ ਵੀ ਵੱਧ ਅਸੀਂ ਕਰਾਂਗੇ ਪਰ ਨਹੀਂ ਇਦਾਂ ਲੱਗਣ ਦੀ ਬਰੋਧ ਹਾਂਜੀ ਹੋਰ ਜੁਨੀਆਂ ਨਾਲ ਸਾਥ ਲੈ ਕੇ ਸੰਘਰਸ਼ ਜਾਈ ਕਰਨਾ ਪਰ ਤੁਸੀਂ ਤੇ ਨਹੀਂ ਇਹ ਜੋ ਬਕੂ ਮਛਵਾ ਸਾਨੂੰ ਵਾਦਾ ਕਰਕੇ ਸਾਨੂੰ ਬਾਅਦ ਚ ਕੋਈ ਫੋਨ ਵੀ ਨਹੀਂ ਕਰਦਾ ਹਾਂਜੀ ਹੋਣੇ ਤਾਂ ਨਿਕਲਣਾ ਚੱਲ ਜਾਰੀ ਰਹਿੰਦਾ ਇਹ ਸਰ ਜਿੰਨਾ ਤੱਕ ਸਾਡੀ ਕੋਈ ਸੁਣਵਾਲੀ ਹਾਂਜੀ ਤੁਸੀਂ ਇਹ ਧਰਨਾ ਕਿ ਚਲਾਇਆ ਹੋਣੇ ਅਸਾਂ ਕਰਾਂਗੇ ਕਿਹੜੀ ਜਗ੍ਹਾ ਤੇ क्रांति पार्टी का रोना योरे पत्ते करो या पूछ लेहिया जिंदाबाद या पूछ लेहिया जिंदाबाद साटा हक ऐसे रख साटा हक ऐसे रख रोना योरे पत्ते करो रोना योरे पत्ते करो साटा हक ऐसे रख या पूछ लेहिया जिंदाबाद रोना योरे पत्ते करो इंकलाब जिंदाबाद इंकलाब जिंदाबाद इंकलाब जिंदाबाद Zindabad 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 Zindabad